ਹਾਂਜੀ, ਸਾਰੇ ਦੋਸਤਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜੋ ਗਿੱਦੜਬਾਹਾ ਮੰਡੀ ਨਜ਼ਦੀਕ ਜੋ ਘੰਟਾ ਘਰ ਦੇ ਆਪਾਂ ਕੋਲ ਖੜੇ ਆ, ਠੀਕ ਹੈ, ਤੇ ਇੱਥੇ ਇੱਕ ਜੋ ਵਰਾਇਟੀ ਸਟੋਰ ਹੈ ਸੇਠ ਕੇਵਲ ਸਿੰਘ ਜੀ, ਇੱਥੇ ਜੋ ਕਰਿਆਨੇ ਦਾ ਹਰ ਤਰ੍ਹਾਂ ਦਾ ਸਮਾਨ ਜੋ ਹੋਲਸੇਲ ਤੇ ਮਿਲਦਾ, ਪੰਜੀਰੀ ਦਾ ਸਮਾਨ ਵੀ ਜੋ ਹੋਲਸੇਲ ਰੇਟਾਂ ਤੇ ਮਿਲਦਾ। ਤੇ ਬਾਕੀ ਆਪਾਂ ਗੱਲ ਸੇਠ ਜੀ ਨਾਲ ਮਿਲ ਕੇ ਕਰਦੇ ਆਂ, ਇਹਨਾਂ ਨਾਲ ਜਾਣਕਾਰੀ ਲੈਂਦੇ ਹਾਂ ਆਪਾਂ। ਆਇਓ ਸੇਠ ਜੀ ਉਰਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਤੇ ਸੰਨੀ ਚੌਕ।
ਠੀਕ ਹੈ ਜੀ। ਤੇ ਜਿਹੜੀ ਆਪਣੀ ਇਹ ਦੁਕਾਨ ਹੈ ਜੀ, ਆਪਣਾ ਕਾਹਦੇ ਨਜ਼ਦੀਕ ਪੈਂਦੀ ਹੈ ਜੀ ਗਿੱਦੜਬਾਹਾ ਸ਼ਹਿਰ 'ਚ?
ਇਹ ਘੰਟਾ ਘਰ ਦੇ ਨਜ਼ਦੀਕ ਪੈਂਦੇ ਜੀ, ਸਚਦੇਵਾ ਟੀਵੀ ਸੈਂਟਰ ਦੇ ਬਿਲਕੁਲ ਸਾਹਮਣੇ।
ਠੀਕ ਹੈ। ਤੇ ਜਿਹੜਾ ਉਹ ਸਮਾਨ ਆ ਬਈ ਆਪਣਾ ਕਰਿਆਨੇ ਦਾ, ਠੀਕ ਹੈ, ਜੇਕਰ ਕਿਸੇ ਨੇ ਖਰੀਦਣਾ ਹੋਵੇ ਤਾਂ ਇਹਦੇ ਰੇਟ ਜੋ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦਾ ਜਾਂ ਕਿਵੇਂ ਆ?
ਹਾਂਜੀ ਹਾਂਜੀ। ਬਾਜ਼ਾਰ ਨਾਲੋਂ ਸਸਤੇ ਰੇਟਾਂ 'ਤੇ ਵੀ ਇੱਥੇ ਹੋਲਸੇਲ 'ਚ ਸਮਾਨ ਮਿਲਦਾ ਹੈ।
ਅੱਛਾ, ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ ਹੋਵੇ ਕਰਿਆਨੇ ਦਾ?
ਹਾਂਜੀ, ਇੱਥੇ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ ਤੇ ਪਟਾਕੇ ਸਾਰਾ ਕੁਛ ਮਿਲਦਾ ਜੀ।
ਠੀਕ ਹੈ। ਤੇ ਜਿਹੜਾ ਪੰਜੀਰੀ ਦਾ ਸਮਾਨ ਹੈ ਜੀ?
ਹਾਂਜੀ, ਉਹ ਵੀ ਮਿਲਦਾ ਜੀ ਥੋਕ ਰੇਟ 'ਤੇ।
ਅੱਛਾ, ਘਿਓ ਘਿਓ ਐਨ ਵਧੀਆ ਪਿਓਰ?
ਸਭ ਵਧੀਆ ਕੁਆਲਿਟੀ ਦਾ ਮਿਲੂਗਾ ਜੀ, ਵਧੀਆ ਤੋਂ ਵਧੀਆ, ਜਿੱਥੇ ਮਰਜ਼ੀ।
ਠੀਕ ਹੈ, ਅਗਲਾ ਚੈੱਕ ਕਰਕੇ ਜੇਕਰ। ਠੀਕ ਹੈ। ਠੀਕ ਘਿਓ ਤੇ ਸਾਰਾ ਕੁਝ ਜੋ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਕੁਆਲਿਟੀ ਹੋਊਗੀ। ਠੀਕ ਹੈ, ਜੇਕਰ ਕਿਸੇ ਨੇ ਮੰਨ ਲਓ ਵੀ ਕੋਈ ਆਉਂਦਾ ਹੈ ਵੀ ਕੰਪਲੇਂਟ ਆਉਂਦੀ ਹੈ, ਫਿਰ ਉਹ ਸਮਾਨ ਵਾਪਸ ਕਰ ਸਕਦਾ ਜੀ?
ਹਾਂ, ਹਾਂਜੀ ਹਾਂਜੀ, ਫੁੱਲ ਗਰੰਟੀ ਹੋਊਗੀ ਸਾਰੇ ਸਮਾਨ।
ਫੁੱਲ ਗਾਰੰਟੀ ਹੋਊਗੀ। ਤੇ ਤੁਹਾਡਾ ਸੇਠ ਜੀ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਚੁਰਾਨਵੇਂ ਜੀ, ਨੱਬੇ ਪੰਜ ਸੌ ਦੋ।
ਇੱਕ ਵਾਰੀ ਹੋਰ ਬੋਲ ਦਿਓ।
ਬਾਹਠ ਤਿੰਨ ਸੌ ਚੁਰਾਨਵੇਂ ਨੱਬੇ ਪੰਜ ਸੌ ਦੋ ਜੀ।
ਠੀਕ ਹੈ ਜੀ, ਇਹ ਸੇਠ ਜੀ ਦਾ ਨੰਬਰ ਆ, ਬਾਕੀ ਆਪਾਂ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗੇ। ਤੇ ਬਾਕੀ ਜੇਕਰ ਕਿਸੇ ਨੇ ਸਮਾਨ ਲੈਣਾ ਹੈ ਹੋਲਸੇਲ ਦਾ, ਠੀਕ ਹੈ, ਬਹੁਤ ਹੀ ਸਸਤਾ ਜੋ ਕਰਿਆਨੇ ਦਾ ਇੱਥੇ ਸਮਾਨ ਮਿਲਦਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।